ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਕਿਵੇਂ ਠੀਕ ਹੋ? ਉਮੀਦ ਕਰਦੀ ਹਾਂ ਠੀਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਜੀ ਇੱਕ ਖਬਰ ਜਿਸ ਤਰ੍ਹਾਂ ਚੱਲ ਰਹੀ ਆ, ਜਿਹੜੇ ਕਿ ਰਚਕਾਣੀ ਪਿੰਡ ਵਾਲੇ ਵੀਰ ਜੀ ਜਿਨ੍ਹਾਂ ਦੀ ਸੇਵਾ ਲੱਗੀ ਹੋਈ ਆ, ਪਰਮਾਤਮਾ ਵੱਲੋਂ ਉਹਨਾਂ ਦੀ ਸੇਵਾ ਲੱਗੀ ਹੋਈ ਆ, ਉਹ ਬਹੁਤ ਵਧੀਆ ਤਰੀਕੇ ਨਾਲ ਆਪਣੀਆਂ ਸੇਵਾ ਜਿਹੜੀਆਂ ਨਿਭਾ ਰਹੇ ਆ। ਉਹਨਾਂ ਨੇ ਦੱਸਿਆ ਕਿ ਇੱਕ ਨੂੰਹ ਜਿਸ ਨੇ ਆਪਣੀ ਸੱਸ ਦਾ ਕਰਿਆ ਕੁੱਟ-ਕੁੱਟ ਕੇ ਬੁਰਾ ਹਾਲ। ਜੀ ਉਹਨਾਂ ਨੇ ਦਿਖਾਇਆ ਕਿ ਆਪਣੀ ਉਹਨੇ ਸੱਸ ਨੂੰ ਇੰਨਾ ਕੁੱਟਿਆ ਕਿ ਉਹਦੇ ਨੀਲ ਪਏ ਹੋਏ, ਉਹਦਾ ਯਾਨੀ ਕਿ ਕੁੱਟ ਦੇ ਸਾਰੇ ਨਿਸ਼ਾਨ ਉਹਨਾਂ ਨੇ ਦਿਖਾਏ ਹੋਏ। ਦੇਖੋ ਕਿੱਦਾਂ ਦਾ ਸਮਾਂ ਹੁਣ ਹੈ ਨਾ ਆ ਗਿਆ ਆ। ਹੁਣ ਇੱਦਾਂ ਦਾ ਸਮਾਂ ਸੱਚੀ ਹੁਣ ਤਾਂ ਸੁਣ ਸੁਣ ਕੇ ਵੀ ਡਰ ਲੱਗਦਾ ਆ ਵੀ ਅੱਗੋਂ ਅੱਗੋਂ ਪਤਾ ਨਹੀਂ ਕਿੱਦਾਂ ਦਾ ਵੀ ਹਾਲਾਤ ਜਿਹੜੇ ਆ ਕਿੱਦਾਂ ਦੇ ਬਣਦੇ ਜਾਣਗੇ, ਹੈ ਨਾ। ਅਤੇ ਪਰ ਉਹਨੇ ਆਪਣੀ ਗਲਤੀ ਤਾਂ ਉੱਦਾਂ ਜ਼ਰੂਰ ਮੰਨ ਲਈ, ਨਹੀਂ ਤਾਂ ਹੋ ਸਕਦਾ ਸੀ ਉਹਨੂੰ ਸਜ਼ਾ ਵੀ ਹੋ ਸਕਦੀ ਸੀ। ਅਤੇ ਪਰ ਉਹ ਉਹਦਾ ਜਾਣੀ ਔਰਤ ਦਾ, ਉਸ ਮਾਂ ਦਾ ਜਿਹੜਾ ਪੁੱਤ ਸੀ ਉਹ ਬਹੁਤ ਚੰਗਾ ਸੀ। ਉਹਨੇ ਕਿਹਾ ਨਹੀਂ ਜੀ, ਹੁਣ ਤਾਂ ਅੱਗੇ ਇੱਕ ਵਾਰੀ ਗਲਤੀ ਇਹਨੇ ਕਰ ਲਈ ਆ, ਦੁਬਾਰਾ ਇਹ ਗਲਤੀ ਜਿਹੜੀ ਆ ਨਹੀਂ ਕਰੂਗੀ। ਸ਼ਾਇਦ ਉਹਨੇ ਹੀ ਉਹਨੂੰ ਨਾ ਬਚਾ ਲਿਆ। ਅਤੇ ਬਾਕੀ ਕਹਿੰਦੇ ਹੁੰਦੇ ਆਂਢ ਗੁਆਂਢ ਜੇ ਚੰਗਾ ਹੋਵੇ ਤਾਂ ਸਾਰਾ ਕੁਛ ਜਿਹੜਾ ਹੈ ਬਚਾਅ ਹੋ ਜਾਂਦਾ। ਉਹਨਾਂ ਦੇ ਵੀ ਗੁਆਂਢੀਆਂ ਨੇ ਉਹਨਾਂ ਦੀ video ਜਿਹੜੀ ਆ ਮਾਰ ਕੁੱਟ ਦੀ ਬਣਾ ਕੇ ਅਤੇ ਉਹਨਾਂ ਨੂੰ ਲਚਕਾਣੀ ਵਾਲੇ ਵੀਰ ਜੀ ਨੂੰ ਪਾਈ ਅਤੇ ਫਿਰ ਉਹਨਾਂ ਨੇ ਇਹ ਕਾਰਵਾਈ ਫਿਰ ਉਹਨਾਂ 'ਤੇ ਕੀਤੀ, ਕਿਉਂਕਿ ਉਹ ਕਿਸੇ ਵੀ ਕੋਈ ਵੀ ਬਜ਼ੁਰਗ ਆ, ਬੱਚਾ ਆ, ਜਵਾਨ ਆ, ਬੁੱਢਾ ਆ, ਕੋਈ ਵੀ ਆ, ਜਿਹੜਾ ਵੀ ਇਸ ਤਰ੍ਹਾਂ ਮੁਸੀਬਤ ਵਿੱਚ ਆ, ਉਹ ਉੱਥੇ ਉਹਨਾਂ ਲਈ ਹਾਜ਼ਰ ਹੋ ਜਾਂਦੇ ਆ। ਪਰਮਾਤਮਾ ਨੇ ਉਹਨਾਂ ਨੂੰ ਬਹੁਤ ਸੇਵਾ ਲਾਈ ਹੋਈ ਆ ਤਾਂ ਉਹ ਆਪਣੀ ਸੇਵਾ ਨੂੰ ਬਹੁਤ ਵਧੀਆ ਤਰੀਕੇ ਦੇ ਨਾਲ ਨਿਭਾਉਂਦੇ ਆ। ਮੈਂ ਉਹਨਾਂ ਦੀਆਂ ਸਾਰੀਆਂ video ਦੇਖਦੀ, ਮੈਨੂੰ ਬਹੁਤ ਵਧੀਆ ਲੱਗਦੀਆਂ ਆ। ਕਈ video ਤਾਂ ਇੱਦਾਂ ਦੀਆਂ ਹੁੰਦੀਆਂ ਕਿ ਦੇਖ ਕੇ ਰੋਣ ਹੀ ਆ ਜਾਂਦਾ ਆ। ਅਤੇ ਇਸ ਔਰਤ ਨੇ ਦੇਖੋ ਉਸ ਆਪਣੀ ਸੱਸ ਦਾ ਕੀ ਹਾਲ ਕੀਤਾ ਹੈ। ਕਿਤੇ ਤੁਸੀਂ ਵੀ ਜ਼ਰੂਰ ਉਹਨਾਂ ਦੀ ਜਿਹੜੀ ਹੈ video ਜ਼ਰੂਰ ਤੁਸੀਂ ਦੇਖੀ ਹੋਊਗੀ, ਜੇ ਨਹੀਂ ਦੇਖੀ ਤਾਂ ਜ਼ਰੂਰ ਦੇਖਿਓ। ਅਤੇ ਉਹਨਾਂ ਦੇ ਐਸੇ ਤਰ੍ਹਾਂ ਹੀ ਤੁਸੀਂ ਸਰਚ ਕਰ ਸਕਦੇ ਆ, ਵੈਸੇ ਤਾਂ ਉਹਨਾਂ ਦੀਆਂ video ਬਹੁਤ ਆਉਂਦੀਆਂ ਰਹਿੰਦੀਆਂ ਆ। ਅਤੇ ਉਸ ਜਿਹਨੇ ਦੇਖੋ ਉਹ ਬੱਚਾ ਵੀ ਉਹਦੇ ਕੋਲੋਂ ਮੇਰੇ ਖਿਆਲ ਆਪਣੇ ਕੋਲੋਂ ਹੀ ਉਹਦੀ ਨੂੰਹ ਦੇ ਕੋਲੋਂ ਹੀ ਡਿੱਗ ਗਿਆ ਅਤੇ ਉਹਨੇ ਸਾਰਾ ਗੁੱਸਾ ਜਿਹੜਾ ਆਪਣੀ ਸੱਸ 'ਤੇ ਲਾਹ ਦਿੱਤਾ। ਉਹਨੇ ਸੋਟੀਆਂ ਦੇ ਨਾਲ ਆਪਣੀ ਸੱਸ ਨੂੰ ਜੀ ਬਹੁਤ ਕੁੱਟਿਆ। ਅਤੇ ਜੇ ਉਹ ਸਿਆਣੇ ਬਜ਼ੁਰਗ ਹੋ ਜਾਂਦੇ ਆ, ਦੇਖ ਲਓ ਸਾਂਭਣੇ ਕਿੰਨੇ ਔਖੇ ਹੋ ਜਾਂਦੇ ਆ। ਇੱਕ ਮਾਂ ਬਾਪ ਜਿਹੜਾ ਆ ਚਾਰ ਚਾਰ ਪੰਜ ਪੰਜ ਬੱਚਿਆਂ ਨੂੰ ਸਾਂਭਦਾ ਆ, ਉਹੀ ਬੱਚਿਆਂ ਨੂੰ ਇੱਕ ਮਾਂ ਬਾਪ ਜਿਹੜਾ ਸਾਂਭਣਾ ਆ ਬਹੁਤ ਔਖਾ ਹੋ ਜਾਂਦਾ ਆ। ਇਸੇ ਤਰ੍ਹਾਂ ਮੈਂ ਕੱਲ੍ਹ ਵੀ ਕਿਤੇ ਗਈ ਹੋਈ ਸੀ ਅਤੇ ਇੱਕ ਔਰਤ ਨੇ ਮੈਨੂੰ ਆਪਣੀ ਗੱਲ ਜਾਣੀ ਕਿ ਉਹਨੇ ਦੱਸੀ। ਹੋ ਸਕਦਾ ਜੇ ਮੇਰੇ ਕੋਲ ਉਸ ਟਾਈਮ ਫੋਨ ਹੁੰਦਾ ਤਾਂ ਮੈਂ ਉਹਨਾਂ ਦੀ video ਵੀ ਬਣਾ ਸਕਦੀ ਸੀ। ਅਤੇ ਉਹਨਾਂ ਨੇ ਕਿਹਾ ਵੀ ਮੈਂ ਤੁਹਾਨੂੰ YouTube channel 'ਤੇ ਦੇਖਿਆ ਆ, ਤੁਸੀਂ ਮੇਰੀ ਇਹ video ਜਿਹੜੀ ਆ ਜ਼ਰੂਰ ਬਣਾਇਓ ਅਤੇ ਜ਼ਰੂਰ ਪਾਇਓ। ਮੈਂ ਉਹਨਾਂ ਦੀ ਗੱਲ ਇਸੇ ਗੱਲ ਦੇ ਨਾਲ ਹੀ ਪਾ ਦਿੰਦੀ ਹਾਂ। ਜ਼ਰੂਰੀ ਨਹੀਂ ਹੁੰਦੀਆਂ ਕਿ ਨੂੰਹਾਂ ਹੀ ਸਾਰੀਆਂ ਬੁਰੀਆਂ ਹੁੰਦੀਆਂ, ਕਈ ਵਾਰੀ ਪੁੱਤ ਵੀ ਸਾਡੇ ਇੱਦਾਂ ਦੇ ਹੁੰਦੇ ਆ ਕਿ ਆਪਾਂ ਦੱਸ ਨਹੀਂ ਸਕਦੇ। ਉਹਨੇ ਆਪਣੇ ਪੁੱਤ ਦੀ ਗੱਲ ਦੱਸੀ ਆ ਅਤੇ ਕਹਿੰਦੀ ਵੀ ਮੇਰਾ ਪੁੱਤ ਮੇਰੇ ਮੂਹਰੇ ਇੰਨਾ ਬੋਲਦਾ ਆ, ਪੁੱਛੋ ਹੀ ਕੁਛ ਨਾ। ਕਿਹੜਾ ਪੁੱਤ ਆ ਜਿਹੜੀ ਆਪਣੀ ਮਾਂ ਨੂੰ ਇਹ ਕਹਿੰਦਾ ਆ ਕਿ ਤੂੰ ਵੀ ਇੱਧਰ ਆ ਜਾ, ਮਾਂ ਤਾਂ ਕਹਿਣਾ ਦੂਰ ਦੀ ਗੱਲ ਆ ਕਿ ਤੂੰ ਵੀ ਇੱਧਰ ਆ ਤਾਂ ਆਪਣੇ ਖਸਮ ਨੂੰ ਵੀ ਇੱਧਰ ਲੈ ਕੇ ਆ। ਇੱਦਾਂ ਦੇ ਪੁੱਤਾਂ ਨੂੰ ਦੱਸੋ ਆਪਾਂ ਕੀ ਕਰਾਂਗੇ, ਹੈ ਨਾ? ਤੇ ਬਹੁਤ ਮਨ ਦੁਖੀ ਹੁੰਦਾ ਆ। ਜ਼ਰੂਰੀ ਨਹੀਂ ਹੈਗਾ ਵੀ ਆਪਾਂ ਬਗਾਨੀਆਂ ਧੀਆਂ ਦੇ ਵਿੱਚ ਕਸੂਰ ਕੱਢਦੇ ਹਾਂ, ਪਰ ਕਈ ਵਾਰੀ ਸਾਡੇ ਆਪਣੇ ਜੰਮੇ ਵੀ ਸਾਨੂੰ ਜਿਹੜੇ ਆ ਕੁਛ ਨਹੀਂ ਸਮਝਦੇ ਹੈਗੇ। ਤਾਂ ਇਹੀ ਗੱਲ, ਉਸ ਮਾਂ ਦੇ ਅੱਖਾਂ ਵਿੱਚੋਂ ਵੀ ਉਸ ਵੇਲੇ ਹੰਝੂ ਆ ਗਏ ਜਦੋਂ ਉਸਨੇ ਮੈਨੂੰ ਆਪਣੀ ਇਹ ਗੱਲ ਦੱਸੀ ਕਿ ਮੇਰਾ ਬੇਟਾ ਮੇਰੇ ਨਾਲ ਇਸ ਤਰ੍ਹਾਂ ਬੋਲਦਾ ਆ। ਇਹ ਨਹੀਂ ਵੀ ਉਹ ਕਹਿੰਦੀ ਵੀ ਇਹ ਨਹੀਂ ਚੰਗਾ ਵੀ ਹੈਗਾ ਆ, ਪਰ ਉਹਦੀਆਂ ਚੰਗੀਆਂ ਗੱਲਾਂ ਸਾਰੀਆਂ 'ਤੇ ਪਾਣੀ ਫੇਰ ਦਿੰਦੀਆਂ ਆ ਜਦੋਂ ਉਹ ਇੱਕ ਮਾੜੀ ਗੱਲ ਕਰ ਦਿੰਦਾ ਆ। ਤੇ ਉਹ ਭੈਣ ਨੇ ਨਾ ਮੈਨੂੰ ਇਹ ਕਿਹਾ ਵੀ ਤੁਸੀਂ ਨਾ ਇੱਦਾਂ ਦੀਆਂ ਗੱਲਾਂ ਜ਼ਰੂਰ ਆਪਣੀ video ਦੇ ਵਿੱਚ ਪਾਇਆ ਕਰੋ, ਤਾਂ ਜੋ ਬੱਚਿਆਂ ਨੂੰ ਉਹ ਕਿਤੇ video ਦੇਖਣ ਤਾਂ ਉਹਨਾਂ ਨੂੰ ਸਮਝ ਲੱਗੇ ਵੀ ਹਾਂ, ਤੇਰੀ ਜਨਮ ਦੇਣ ਵਾਲੀ ਮਾਂ ਕਿੰਨੀ ਦੁਖੀ ਹੋਊਗੀ। ਮੈਂ ਤਾਂ ਇਹੀ ਕਹੂੰਗੀ ਬੱਚਿਆਂ ਨੂੰ ਵੀ ਬੇਟਾ, ਤੁਸੀਂ ਇਸ ਤਰ੍ਹਾਂ ਆਪਣੇ ਮਾਂ ਪਿਓ ਦੇ ਮੂਹਰੇ ਹੈ ਨਾ, ਨਾ ਬੋਲਿਆ ਕਰੋ, ਨਹੀਂ ਚੰਗਾ ਲੱਗਦਾ ਹੈਗਾ। ਜੇ ਤੁਸੀਂ ਉਹਨਾਂ ਨੂੰ ਚੰਗਾ ਨਹੀਂ ਕੁਛ ਕਹਿ ਸਕਦੇ ਨਾ, ਤੇ ਮਾੜਾ ਵੀ ਕੁਛ ਨਾ ਕਿਹਾ ਕਰੋ। ਬਗਾਨੀਆਂ ਧੀਆਂ 'ਤੇ ਆਪਾਂ ਕਾਹਦਾ ਜ਼ੋਰ ਦੇ ਸਕਦੇ ਹਾਂ? ਮੈਂ ਕਹਿੰਦੀ ਹਾਂ, ਜਦੋਂ ਮੈਂ ਨਾ ਆਪਣੀ ਨੂੰਹ ਵੱਲ ਦੇਖਦੀ ਹਾਂ ਤੇ ਬੜਾ ਮਨ ਖੁਸ਼ ਹੁੰਦਾ ਆ। ਕਹਿੰਦੇ ਬੱਚਾ ਆਪਣਾ ਬੇਟਾ ਆਖੇ ਲੱਗੇ ਨਾ ਲੱਗੇ, ਉਹ ਵਿਚਾਰੀ ਜਿੰਨੀ ਮਰਜ਼ੀ ਥੱਕੀ ਹੁੰਦੀ ਹੈ ਤਾਂ ਵੀ ਕਹਿੰਦੀ, ਕੋਈ ਨਾ ਮੰਮਾ ਜੀ, ਮੈਂ ਕਰਕੇ ਦਿੰਦੀ ਹਾਂ। ਪਰ ਮੇਰੇ ਬੱਚੇ ਵੀ ਬਹੁਤ ਚੰਗੇ ਆ, ਕਹਿਣਾ ਮੰਨਦੇ ਆ ਹਜੇ ਤੱਕ ਤਾਂ ਪਰਮਾਤਮਾ ਦੀ ਮਿਹਰ ਆ, ਪਰਮਾਤਮਾ ਉਹਨਾਂ 'ਤੇ ਮਿਹਰ ਬਣਾਈ ਰੱਖੇ। ਤੇ ਮੈਂ ਇਹ ਕਹਿੰਦੀ ਹਾਂ ਵੀ ਤੁਸੀਂ ਆਪਣੇ ਮਾਂ ਪਿਓ ਦੇ ਮੂਹਰੇ ਇਸ ਤਰ੍ਹਾਂ ਨਾ ਬੋਲਿਆ ਕਰੋ, ਚਾਹੇ ਮਾਂ ਬਾਪ ਤੁਹਾਡਾ ਚੰਗਾ ਹੈ, ਚਾਹੇ ਉਹਨਾਂ ਨੇ ਤੁਹਾਨੂੰ ਕੁਛ ਬਣਾ ਕੇ ਦਿੱਤਾ ਜਾਂ ਨਹੀਂ ਬਣਾ ਕੇ ਦਿੱਤਾ, ਉਹ ਤਾਂ ਚਲੋ ਕਹਿੰਦੇ ਹੁੰਦੇ ਪਰਮਾਤਮਾ ਦੀ ਹੈ ਨਾ, ਜੇ ਜੋ ਤੁਹਾਡੇ ਕਰਮਾਂ 'ਚ ਉਹ ਤੁਹਾਨੂੰ ਮਿਲ ਹੀ ਜਾਣਾ। ਹੋ ਸਕਦਾ ਉਹਨਾਂ ਦੇ ਕਰਮਾਂ ਵਿੱਚ ਵੀ ਇੱਦਾਂ ਹੀ ਔਲਾਦ ਹੱਥੋਂ ਦੁਖੀ ਹੋਣਾ ਲਿਖਿਆ ਹੋਊਗਾ, ਤਾਂ ਹੀ ਉਹ ਵੀ ਇੱਕ ਦੁੱਖ ਜਿਹੜਾ ਆ ਝੱਲਦੇ ਆ, ਹੈ ਨਾ, ਇੱਕ ਸਹਿ ਰਹੇ ਆ ਦੁੱਖ। ਤੇ ਪਰ ਨਹੀਂ, ਜਾਣ ਬੁੱਝ ਕੇ ਕਦੇ ਵੀ ਆਪਣੇ ਮਾਂ ਪਿਓ ਨੂੰ ਤੁਸੀਂ ਦੁਖੀ ਨਾ ਕਰੋ। ਕਹਿੰਦੇ ਹੁੰਦੇ ਰੱਬ ਨੇ ਤਾਂ ਮਾਂ ਬਣਾਈ ਤਾਂ ਸੀ ਕਿ ਉਹ ਹਰ ਥਾਂ ਨਹੀਂ ਪਹੁੰਚ ਸਕਦਾ, ਤੇ ਰੱਬ ਨੇ ਮਾਂ ਬਣਾ ਦਿੱਤੀ।
ਇਹ ਆਪਾਂ ਕਹਿੰਦੇ, ਮੈਂ ਨਹੀਂ ਕਹਿ ਰਹੀ, ਇਹ ਸਭ ਤੋਂ ਕਹਿੰਦੇ ਆ ਜਿਹੜੇ ਮਤਲਬ ਵੱਡੇ ਵੱਡੇ ਵਿਦਵਾਨ ਇਹ ਕਹਿ ਰਹੇ ਆ ਕਿ ਰੱਬ ਨੇ ਮਾਂ ਤਾਂ ਤਾਂ ਹੀ ਬਣਾਈ ਸੀ, ਕਹਿੰਦਾ ਮੈਂ ਸਾਰੀ ਜਗ੍ਹਾ ਨਹੀਂ ਪਹੁੰਚ ਸਕਦਾ। ਤੇ ਮਾਂ ਦੇ ਕਹਿੰਦੇ ਹੁੰਦੇ ਆ, ਜੋ ਮਾਂ ਆਸ਼ੀਰਵਾਦ ਦੇ ਦਿੰਦੀ ਆ ਆਪਣੇ ਬੱਚੇ ਨੂੰ, ਤੇ ਉਹ ਕਹਿੰਦੇ ਹੁੰਦੇ ਇੱਕ ਰੱਬ ਵੱਲੋਂ ਆਸ਼ੀਰਵਾਦ ਆ। ਆਪਣੇ ਮਾਂ ਬਾਪ ਨੂੰ ਕਦੇ ਵੀ ਇੰਨਾ ਦੁਖੀ ਨਾ ਕਰੋ ਕਿ ਉਹਨਾਂ ਦੇ ਦਿਲ ਵਿੱਚੋਂ ਕੋਈ ਬਦਅਸੀਸ ਨਿਕਲੇ। ਵੈਸੇ ਤਾਂ ਮਾਂ ਦੀ ਕਹਿੰਦੇ ਹੁੰਦੇ, ਮਾਂ ਜਿੰਨੀਆਂ ਮਰਜ਼ੀ ਗਾਲਾਂ ਕੱਢ ਲਵੇ, ਜੋ ਮਰਜ਼ੀ ਕਹਿ ਲਵੇ, ਕਹਿੰਦੇ ਮਾਂ ਦੀਆਂ ਗਾਲਾਂ ਤਾਂ ਘਿਓ ਦੀਆਂ ਨਾਲਾਂ ਹੁੰਦੀਆਂ ਆ। ਪਰ ਆਪਣੇ ਮਾਂ ਬਾਪ ਨੂੰ, ਮੈਂ ਤਾਂ ਇਹੀ ਕਹੂੰਗੀ, ਆਪਣੇ ਮਾਂ ਬਾਪ ਨੂੰ ਕਦੇ ਵੀ ਦੁਖੀ ਨਾ ਕਰੋ। ਅੱਜ ਮਨ ਥੋੜ੍ਹਾ ਜਿਹਾ ਮੇਰਾ ਵੀ ਭਾਵੁਕ ਹੋ ਗਿਆ, ਕਿਉਂਕਿ ਮੈਂ ਉਸ ਮਾਂ ਦੀ ਇੱਕ ਦਿਲੋਂ ਆਵਾਜ਼ ਜਿਹੜੀ ਮੈਂ ਇੱਕ ਮਹਿਸੂਸ ਆਪ ਖੁਦ ਵੀ ਕਰਦੀ ਹਾਂ, ਇਸ ਕਰਕੇ ਮੈਂ ਜਿਹੜੀ ਆ ਉਹਦੀ ਗੱਲ ਜਿਹੜੀ ਇੱਕ ਤੁਹਾਡੇ ਨਾਲ ਸਾਂਝੀ ਕੀਤੀ। ਤੇ ਇਹ ਜਿਹੜੀ ਖਬਰ ਆ, ਮੈਂ ਜਿਹੜੇ ਇੱਕ ਨੂੰਹ ਨੇ ਆਪਣੀ ਸੱਸ ਨੂੰ ਬਹੁਤ ਕੁੱਟਿਆ, ਮੈਂ ਕਈਆਂ ਦਿਨਾਂ ਤੋਂ ਜਿਹੜੀ ਆ ਮੈਂ ਸੁਣਦੀ ਸੀ, ਸ਼ਾਇਦ ਤੁਸੀਂ ਵੀ ਦੇਖੀ ਹੋਊਗੀ। ਪਰ ਜੇ ਤੁਸੀਂ ਨਾ ਆਪਣੇ ਮਾਂ ਬਾਪ ਨੂੰ ਤੁਸੀਂ ਰੋਟੀ ਨਹੀਂ ਦੇ ਸਕਦੇ, ਉਹਨਾਂ ਨੂੰ ਕੁੱਟੋ ਤਾਂ ਨਾ, ਉਹਨਾਂ ਨੂੰ ਮਾਰੋ ਤਾਂ ਨਾ, ਕਮ ਸੇ ਕਮ ਉਹਨਾਂ ਦਾ ਬੱਚਾ ਆਏਗਾ, ਉਹ ਆਪਣੇ ਆਪ ਹੀ ਆਪਣੀ ਮਾਂ ਨੂੰ ਰੋਟੀ ਦੇ ਦਊਗਾ। ਤੂੰ ਇਸ ਤਰ੍ਹਾਂ ਨਹੀਂ ਸੀ ਉਸ ਨੂੰਹ ਨੂੰ ਕਰਨਾ ਚਾਹੀਦਾ। ਉਹਨੇ ਪਰ ਆਪਣੀ ਸੱਸ ਨੂੰ ਬਹੁਤ ਕੁੱਟਿਆ, ਪਰ ਉਸ ਵੇਲੇ ਉਸ ਨੂੰਹ ਦੀ ਇੰਨੀ ਬੇਇੱਜ਼ਤੀ ਹੋਈ ਤੇ ਫਿਰ ਉਹ ਵੀ ਰੋਈ ਜਾਂਦੀ ਸੀ ਉੱਥੇ ਖੜ੍ਹੀ ਖੜ੍ਹੀ, ਹੈ ਨਾ, ਤੇ ਪਰ ਹੱਥ ਜੋੜਦੀ ਸੀ ਵੀ ਇਸ ਵੇਲੇ ਮੈਨੂੰ ਮਾਫ਼ ਕਰ ਦਿਓ, ਅੱਗੇ ਤੋਂ ਮੈਂ ਇਹ ਜਿਹੜੀ ਗਲਤੀ ਨਹੀਂ ਕਰਦੀ। ਚਲੋ, ਉਹਨੇ ਤਾਂ ਆਪਣੀ ਗਲਤੀ ਮੰਨ ਲਈ, ਪਰ ਕਈ ਵਾਰੀ ਕਹਿੰਦੇ ਹੁੰਦੇ ਸਾਰੀਆਂ ਨੂੰਹਾਂ ਨਹੀਂ ਮਾੜੀਆਂ ਹੁੰਦੀਆਂ ਤੇ ਸਾਰੇ ਪੁੱਤ ਵੀ ਮਾੜੇ ਨਹੀਂ ਹੁੰਦੇ। ਇਹ ਤਾਂ ਇੱਕ ਸਾਡੀ ਕਹਿੰਦੇ ਹੁੰਦੇ ਆ ਕਰਮਾਂ ਦੀ ਖੇਡ ਆ ਸੱਜਣਾ, ਜੋ ਸਾਡੇ ਕਰਮਾਂ 'ਚ ਲਿਖਿਆ ਉਹ ਤਾਂ ਸਾਡੇ ਨਾਲ ਹੋਣਾ ਹੀ ਹੋਣਾ ਆ। ਤੇ ਜੀ ਅੱਜ ਮਨ ਜਿਹੜਾ ਬਹੁਤ ਭਾਵੁਕ ਹੋ ਗਿਆ ਆ। ਜੇ ਤੁਹਾਨੂੰ ਮੇਰੀ ਇਹ ਗੱਲ ਵਧੀਆ ਲੱਗੀ ਹੋਵੇ, video ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਮਿਲਾਂਗੇ ਇੱਕ ਨਵੀਂ video ਦੇ ਨਾਲ, ਓਨਾ ਚਿਰ ਜੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।